ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੋਗਾਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਰਾਜ ਸਿੰਘ ਜੀ, ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9417612491।
ਠੀਕ ਹੈ, ਘਰ ਦੀ ਮੱਝ ਹੀ ਹੈ ਬਾਈ?
ਹਾਂਜੀ, ਘਰ ਦੀ ਹੈ।
ਸੂਆ ਕਿੰਨਵਾਂ ਸੂੰਦੀ ਹੈ?
ਇਹ ਦੂਜਾ ਸੂਆ ਸੂਣੀ ਵੀਰੇ।
ਠੀਕ ਹੈ ਜੀ, ਸਮਾਂ ਕਿੰਨਾ ਲਊਗੀ ਜੀ?
ਸਮਾਂ ਵਾ 7, 8-7 ਦਿਨ ਰਹਿੰਦੇ ਇਹਦੇ ਬਾਕੀ ਬਸ।
ਡੇਟ ਮੁਤਾਬਕ।
ਹਾਂਜੀ।
ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
13.5 ਕਿਲੋ ਦੁੱਧ ਆ ਪਹਿਲੇ ਸੂਏ ਦਾ ਬਾਈ।
ਸੀਮਨ ਰਿਕਾਰਡ ਹੈਗਾ ਜੀ ਇਹਦਾ?
ਨਹੀਂ, ਸੀਮਨ ਨਹੀਂ ਲਿਖਿਆ ਬਈ ਇਹਦਾ, ਸਰਕਾਰ ਕੋਲ ਹੈ ਯੂਨੀਵਰਸਿਟੀ।
ਥਣਾ ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ, ਭਾਰ ਪਿੱਛੇ ਦੀ ਵੀ ਗਾਰੰਟੀ ਹੈ।
ਹਾਂ, ਹਾਂਜੀ, ਇੱਕਦਮ ਓਕੇ ਜੀ।
ਕਿੰਨਾ ਬਾਜੂ ਬਈ ਐਤਕੀ ਯਾਰ?
ਇੱਥੇ ਬਈ 14, 14.5 ਕਿਲੋ ਦੁੱਧ ਪਾਈ।
ਠੀਕ ਹੈ ਜੀ, ਵੇਲ ਬਹੁਤ ਲੰਮੀ ਆ ਬਾਈ ਇਹ, ਤੋਰ ਕੇ ਦਿਖਾ ਦੀ।
ਹਾਂਜੀ ਹਾਂਜੀ।
ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ ਜੀ, ਚੰਗੇ ਕੱਦ ਕਾਠ ਦੀ, ਚੰਗੀ ਵੇਲ ਆ, ਕੁੰਡਾ ਸਿੰਗ ਆ, ਵਜਨ ਵਜੂਦ ਬੜਾ ਚੰਗਾ ਪਸ਼ੂ।
ਦੰਦਾਂ 'ਚ ਹੀ ਆ ਜੀ।
ਠੀਕ ਹੈ, ਹੈ ਵੀ ਬਾਈ ਕਹਿੰਦਾ ਦੰਦਾ ਜੀ ਆ। ਪਸ਼ੂ ਬਾਈ ਕੋਲ ਗਿਣਤੀ ਦੇ ਚੰਗੇ ਰੱਖੇ ਹੋਏ ਆ ਜੀ। ਪਹਿਲਾਂ ਵੀ ਆਪਾਂ ਇਸ ਕੋਲ ਇੱਕ ਦੋ ਵੀਡੀਓ ਬਣਾਈਆਂ ਨੇ, ਯਾਨੀ ਜ਼ਿਆਦਾਤਰ ਮੱਝਾਂ ਬਾਈ ਹਰਿਆਣੇ ਚੋਂ ਲੈ ਕੇ ਆਉਂਦਾ ਜੀ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ, ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ, ਸੋਹਣਾ ਮੋਟਾ ਥਣ ਲੱਗਿਆ ਬਾਈ, ਇੱਥੇ ਰੋਕ ਲਈ ਵੀਰੇ। ਫੇਸ ਕੁਆਲਿਟੀ ਸੋਹਣੀ ਆ ਜੀ, ਕੁੰਡਾ ਸਿੰਗ ਆ ਜੀ, ਗੋਲ ਪਿੱਠ ਪੂੜਾ ਬਾਈ ਦੱਸਦਾ ਕਿ ਐਤਕੀ ਯਾਰ ਆਪਾਂ ਬਾਹਲਾ ਨਹੀਂ ਕਹਿੰਦੇ, 14, 14.5, 15 ਕਿਲੋ ਦੀ ਉਮੀਦ ਆ, ਹੱਕ ਵੀ ਹੈ ਵੀਰੇ ਦੇਣ ਦਾ, ਕਿਉਂਕਿ ਝੋਟੀ ਚੰਗੀ ਆ, ਸਾਰੀ ਦੀ ਸਾਰੀ ਜੈਡ ਬਲੈਕ ਆ ਜੀ, ਚੈੱਕ ਕਰ ਸਕਦੇ ਹੋ। ਬਾਕੀ ਦੁੱਧ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਵਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮਾਂ ਨੇ ਕੱਢ ਕੇ ਸੂਣਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਹਵਾਨਾ ਤੇ ਸੋਹਣਾ ਥਣ ਲੱਗਿਆ ਵਾ ਜੀ, ਖੂਬਸੂਰਤੀ ਹਵਾਨੇ ਦੀ ਬਹੁਤ ਆ, ਵਜਨ ਵਜੂਦ ਬੜਾ ਚੰਗਾ। ਤੇ ਡਿਮਾਂਡ ਵੀਰੇ ਦੀ?
ਟਮਾਟਰ ਬਈ ਫੋਨ ਤੇ ਕਰ ਲਾਂਗੇ, ਇੱਕਦਮ ਜਾਇਜ਼ ਹੋਊਗੀ।
ਜਾਇਜ਼ ਹੀ ਹੋਊ ਜੀ। ਠੀਕ ਆ ਜੀ, ਡਿਮਾਂਡ ਫੋਨ ਤੇ, ਕਿਉਂਕਿ ਹਜੇ ਦਿਨ ਲੈਂਦੀ ਹੈ, ਜੇ ਕੋਈ ਅੱਜ ਲੈਣ ਦਾ ਚਾਹਵਾਨ ਆ ਤਾਂ ਉਹ ਜੀ ਡਿਮਾਂਡ ਹੋ ਜੂ, ਜੇ ਕੱਲ ਨੂੰ ਕਰਮ ਵਾਲੀ ਸੂੰਦੀ ਆ ਜੀ ਤਾਂ ਡਿਮਾਂਡ ਉਹ ਜੀ ਹੋ ਜੂਗੀ।
ਹਾਂ, ਦੇ ਲੈਂਦੀ ਹੈ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।